Oh my God, it's Beatcock Music.
ਓ ਘੋੜਿਆਂ ਦੀ ਚਾਲ ਨਾਲੇ ਪੱਟ ਦੱਸਦੇ, ਬਾਹਲਾ ਕੁਝ ਬੋਲ ਕੇ ਨੀ ਜੱਟ ਦੱਸਦੇ। ਕਿੱਲਿਆਂ ਤੇ ਖੜੇ ਕਿੱਲਿਆਂ ਦੇ ਮੁੱਲ ਦੇ, ਕਿੱਲਿਆਂ ਦਾ ਮੁੱਲ ਵੀ ਨੇ ਘੱਟ ਦੱਸਦੇ। ਔਰ ਸ਼ੌਂਕਾਂ ਤੇ ਵੀ ਰੀਝ ਪੂਰੀ ਲਾਈ ਹੋਈ ਐ, ਕਰਜ਼ੇ ਦਾ ਭਾਰ ਵੀ ਨਾ ਜੱਟ ਤੇ ਪਿਆ। ਓ 60 ਲੱਖ ਲਾਤਾ ਦਿਨਾਂ ਦੀ ਬਸ਼ੇਰੀ ਤੇ, ਸਾਲ ਨੂੰ ਕਰੋੜ ਪੱਕਾ ਪੱਟ ਤੇ ਪਿਆ। ਘੋੜੀਆਂ ਦਾ ਸ਼ੌਂਕੀ ਗੱਡੀਆਂ ਤੇ ਚੜੇ ਨਾ, ਚੜਿਆ ਵੀ ਕੱਲੀ ਕੱਲੀ ਅੱਖ ਤੇ ਪਿਆ। ਸਾਲ ਨੂੰ ਕਰੋੜ ਪੱਕਾ ਪੱਟ ਤੇ ਪਿਆ। ਓ ਖੇਤਾਂ ਦੇ ਲਈ ਫਾਰਮ ਟਰੈਕ ਬੱਲੀਏ, ਨੀ ਸ਼ੌਂਕ ਨੂੰ ਵੀ ਬਲਦਾਂ ਦੀ ਜੋੜੀ ਰੱਖਦਾ। ਓ ਫੋਰਚੂਨਰ ਤੇ ਨਵੀਂ ਥਾਰ ਛੱਡ ਕੇ ਨੀ ਮੁੰਡਾ ਲਾਗੇ ਤਾਗੇ ਜਾਣ ਨੂੰ ਤਾਂ ਘੋੜੀ ਰੱਖਦਾ। ਓ ਪਹਿਲਾਂ ਪਹਿਲਾਂ ਪਿਆਰ ਨਾਲ ਡੀਲ ਕਰਦਾ, ਦੂਜੀ ਵਾਰੀ ਜੱਟ ਨੀ ਅਪੀਲ ਕਰਦਾ। ਓ ਪੋਤਾ ਜਮਾ ਦਾਦੇ ਵਾਲੀ ਮੱਤ ਤੇ ਗਿਆ। ਓ 60 ਲੱਖ।